ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਦੋਸਤੀ ਤੇ। ਕਹਿੰਦੇ ਨਾ ਵੀ ਦੋਸਤ ਨੇ ਜਿਹੜੇ ਉਹ ਕਿਸਮਤ ਨਾਲ ਹੀ ਮਿਲਦੇ ਨੇ। ਤੇ ਗੱਲ ਕਰਨ ਲੱਗੀ ਆ, ਇੱਕ ਵਾਰ ਕੀ ਸੀ, ਇੱਕ ਨਾ ਬਾਪ ਤੇ ਬੇਟਾ ਹੁੰਦਾ ਹੈ ਤੇ ਜਿਹੜਾ ਬੇਟਾ ਹੁੰਦਾ ਨਾ ਉਹਦੇ ਅਹ, ਉਹਦੇ ਬੜੇ ਦੋਸਤ ਮਤਲਬ ਉਹ ਬਣਾ ਲੈਂਦਾ ਹੈ। ਤੇ ਉਹਦਾ ਪਿਓ ਉਹਨੂੰ ਸਮਝਾਉਂਦਾ ਹੈ, ਕਹਿੰਦਾ ਵੀ ਪੁੱਤ, ਦੋਸਤ ਨਾ ਜਿਹੜੇ ਉਹ ਸੋਚ ਸਮਝ ਕੇ ਬਣਾਈਦੇ ਆ, ਵੀ ਕੋਈ ਵਧੀਆ ਹੋਣੇ ਚਾਹੀਦੇ ਆ ਮਤਲਬ ਕਿ। ਤੇ ਮੁੰਡਾ ਨਾ ਆਪਦੇ ਪਿਓ ਨੂੰ ਕਹਿੰਦਾ, ਕਹਿੰਦਾ ਨਹੀਂ ਪਾਪਾ, ਵੀ ਮੇਰੇ ਜਿਹੜੇ ਦੋਸਤ ਨੇ ਉਹ ਬੜੇ ਵਧੀਆ, ਮੇਰੇ ਲਈ ਜਾਨ ਤੱਕ ਆਪਦੀ ਵਾਰ ਸਕਦੇ ਨੇ। ਤੇ ਪਿਓ ਕਹਿੰਦਾ ਵੀ ਚੱਲ ਫਿਰ, ਕਹਿੰਦਾ ਮੈਂ ਤੇਰੇ ਦੋਸਤਾਂ ਦਾ ਨਾ ਇੱਕ ਟੈਸਟ ਲੈਣਾ। ਤੇ ਉਹ ਕੀ ਅਹ ਮੁੰਡਾ ਕਹਿੰਦਾ ਵੀ ਠੀਕ ਹੈ ਪਾਪਾ, ਤੁਸੀਂ ਮੇਰੇ ਦੋਸਤਾਂ ਦਾ ਜਿਵੇਂ ਮਰਜ਼ੀ ਟੈਸਟ ਲੈ ਲਓ, ਵੀ ਉਹ ਖਰੇ ਉਤਰਨਗੇ। ਤੇ ਉਹ ਕੀ ਕਰਦਾ ਨਾ, ਉਹਦਾ ਪਿਓ ਕਹਿੰਦਾ ਵੀ ਇੱਕ ਬੋਰੇ ਦੇ ਵਿੱਚ ਨਾ ਮਤਲਬ ਕਿ ਇੱਕ ਰੂੰ ਵਾਂਗੂ ਕੁਝ ਭਰ ਦਿੰਦਾ ਹੈ ਤੇ ਉਹਨੂੰ ਕਾਰ ਦੀ ਡਿੱਗੀ ਦੇ ਵਿੱਚ, ਉਹ ਕਹਿੰਦਾ ਵੀ ਕਾਰ ਦੀ ਡਿੱਗੀ ਖੋਲ ਆਪਣੀ ਤੇ ਇਹਦੇ ਵਿੱਚ ਰੱਖ ਕੇ ਤੇ ਉਹਨੂੰ ਬੰਦ ਕਰ ਦਿੰਦਾ ਹੈ। ਫਿਰ ਉਹ ਆਪਦੇ ਬੇਟੇ ਨੂੰ ਕਹਿੰਦਾ ਵੀ ਇਹਨੂੰ ਨਾ ਹੁਣ ਤੂੰ ਆਪਦੇ ਜਿੰਨੇ ਤੇਰੇ ਦੋਸਤ ਹੈ ਉਹਨਾਂ ਕੋਲੇ ਲੈ ਕੇ ਜਾਣਾ ਹੈ ਤੇ ਉਹਨਾਂ ਨੂੰ ਤੂੰ ਇਹ ਕਹਿਣਾ ਵੀ ਮੇਰੇ ਤੋਂ ਨਾ ਇੱਕ ਕਤਲ ਹੋ ਗਿਆ ਤੇ ਹੁਣ ਆ ਲਾਸ਼ ਜਿਹੜੀ ਡਿੱਗੀ ਦੇ ਵਿੱਚ ਹੈ, ਵੀ ਮੈਨੂੰ ਇਹਦਾ ਹੱਲ ਦੱਸੋ ਵੀ ਮੈਂ ਕੀ ਕਰਾਂ। ਉਹ ਕਹਿੰਦਾ ਠੀਕ ਹੈ। ਮੁੰਡਾ ਐਂ ਕਰਦਾ ਹੈ, ਮਤਲਬ ਸੋਲਾਂ ਸਤਾਰਾਂ ਜਾਣੇ ਉਹਦੇ ਜਿਹੜੇ ਦੋਸਤ ਹੁੰਦੇ ਨੇ, ਉਹ ਹਰੇਕ ਕੋਲੇ ਵਾਰੀ-ਵਾਰੀ ਜਾਂਦਾ ਹੈ ਤੇ ਪਰ ਕੋਈ ਵੀ ਉਹਨੂੰ ਨਾ ਮਤਲਬ ਕਿ ਆਪਦੇ ਘਰੇ ਨਹੀਂ ਵੜਨ ਦਿੰਦਾ, ਮਤਲਬ ਸਾਰੇ ਉਹਨੂੰ ਟਰਕਾ ਦਿੰਦੇ ਆ ਵੀ ਅਸੀਂ ਤੇਰੀ ਹੈਲਪ ਨਹੀਂ ਕਰ ਸਕਦੇ। ਤੇ ਫਿਰ ਉਹ ਵਾਪਸ ਨਿਰਾਸ਼ ਹੋ ਕੇ ਜਦੋਂ ਵਾਪਸ ਆਉਂਦਾ ਤੇ ਫਿਰ ਆਪਦੇ ਪਾਪਾ ਨੂੰ ਕਹਿੰਦਾ ਹੈ ਵੀ ਅਹ, ਪਾਪਾ, ਵੀ ਮੇਰੇ ਤਾਂ ਕਿਸੇ ਵੀ ਦੋਸਤ ਨੇ ਮੇਰੀ ਬਾਂਹ ਨਹੀਂ ਫੜੀ ਗੀ, ਵੀ ਮੈਂ ਸਾਰਿਆਂ ਕੋਲੇ ਗਿਆ ਤੇ ਕਈ ਤਾਂ ਸਗੋਂ ਮੇਰੇ ਨਾਲ ਲੜਨ ਵੀ ਲੱਗ ਗਏ ਵੀ ਤੂੰ ਸਾਨੂੰ ਵੀ ਫਸਾਏਂਗਾ ਨਾ, ਤੂੰ ਕਿੱਥੇ ਲਾਸ਼ ਚੱਕ ਕੇ ਸਾਡੇ ਘਰੇ ਆ ਗਿਆ। ਤੇ ਉਹਦਾ ਡੈਡੀ ਕਹਿੰਦਾ ਵੀ ਚੱਲ ਠੀਕ ਹੈ, ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਹੁਣ ਨਾ ਤੂੰ, ਮੇਰਾ ਇੱਕ ਦੋਸਤ ਹੈ, ਕਹਿੰਦਾ ਤੇ ਇਹ ਗੱਡੀ ਐਂ ਵੀ ਉਹਦੇ ਕੋਲੇ ਲੈ ਕੇ ਜਾ ਤੇ ਉਹਨੂੰ ਕਹਿ ਜਾ ਕੇ ਵੀ ਚਾਚਾ ਜੀ, ਵੀ ਮੇਰੇ ਤੋਂ ਆਹ ਕੁਝ ਹੋ ਗਿਆ, ਉਹਨੂੰ ਸਾਰੀ ਕਹਾਣੀ ਦੱਸਦੀ। ਉਹ ਕਹਿੰਦਾ ਠੀਕ ਹੈ। ਮੁੰਡਾ ਐਂ ਕਰਦਾ ਹੈ, ਉਹ ਆਪਦੇ ਪਾਪਾ ਦੇ ਦੋਸਤ ਦੇ ਕੋਲੇ ਜਾਂਦਾ ਹੈ ਤੇ ਉਹਨੂੰ ਜਾ ਕੇ ਕਹਿੰਦਾ, ਚਾਚਾ ਜੀ, ਮੇਰੇ ਕੋਲੋਂ ਕਤਲ ਹੋ ਗਿਆ ਤੇ ਹੁਣ ਮੈਨੂੰ ਦੱਸੋ ਵੀ ਮੈਂ ਕੀ ਕਰਾਂ। ਤਾਂ ਉਹਦਾ ਜਿਹੜਾ ਚਾਚਾ ਹੁੰਦਾ, ਮਤਲਬ ਕਿ ਉਹਦੇ ਪਾਪਾ ਦਾ ਦੋਸਤ ਹੁੰਦਾ ਜਿਹੜਾ, ਉਹ ਕਹਿੰਦਾ ਵੀ ਪਹਿਲਾਂ ਤਾਂ ਗੱਡੀ ਅੰਦਰ ਵਾੜ, ਕਹਿੰਦਾ ਪਸ਼ੂਆਂ ਵਾਲੇ ਵਾੜੇ ਦੇ ਵਿੱਚ ਲੈ ਜਾਂਦਾ ਹੈ। ਉੱਥੇ ਫਿਰ ਆਪਦੇ ਨੌਕਰਾਂ ਨੂੰ ਕਹਿੰਦਾ ਵੀ ਤੁਸੀਂ ਨਾ ਇੱਕ ਡੂੰਘਾ ਟੋਆ ਪੱਟੋ। ਟੋਆ ਪਟਾ ਕੇ ਤੇ ਉਹਦੇ ਨੌਕਰਾਂ ਨੂੰ ਘਰੋਂ ਬਾਹਰ ਭੇਜ ਦਿੰਦਾ ਹੈ। ਉਸ ਤੋਂ ਬਾਅਦ ਉਹ ਦੋਵੇਂ ਜਾਣੇ ਕੀ ਕਰਦੇ ਆ, ਉਹ ਲਾਸ਼ ਨੂੰ ਚੱਕ ਕੇ ਤੇ ਉਹਦੇ ਵਿੱਚ, ਟੋਏ ਦੇ ਵਿੱਚ ਉਹ ਦੱਬ ਦਿੰਦੇ ਆ ਤੇ ਉੱਤੋਂ ਮਿੱਟੀ ਪਾ ਦਿੰਦੇ ਆ। ਫਿਰ ਉਹ ਆਪਦੇ ਨੌਕਰਾਂ ਤੋਂ ਹੋਰ ਮਿੱਟੀ ਪਵਾ ਦਿੰਦਾ ਤੇ ਇੱਕ ਅਰਥ ਵਾਲੀ ਤਾਰ ਨਾ ਉਹਦੇ ਵਿੱਚ ਗੱਡ ਦਿੰਦਾ ਹੈ ਤੇ ਆਪਦੇ ਦੋਸਤਾਂ, ਸੌਰੀ, ਆਪਦੇ ਨੌਕਰਾਂ ਨੂੰ ਕਹਿੰਦਾ ਵੀ ਇਹ ਨਾ ਮੈਂ ਅਰਥ ਕਰਨਾ ਸੀ ਘਰ ਦਾ ਤੇ ਇਸ ਕਰਕੇ ਇਹ ਟੋਆ ਪਟਾਇਆ ਸੀ। ਚਲੋ ਨੌਕਰਾਂ ਨੂੰ ਵੀ ਲੱਗਿਆ ਵੀ ਹੋ ਸਕਦਾ ਵੀ ਇਹ ਉਹਨੇ ਅਰਥ ਹੀ ਕਰਨਾ ਹੋਵੇ, ਕਿਸੇ ਨੂੰ ਕੋਈ ਸ਼ੱਕ ਸ਼ੁਬਾ ਨਾ ਹੋਇਆ। ਤੇ ਉਹ ਫਿਰ ਜਿਹੜਾ ਉਹਦੇ ਪਿਤਾ ਦਾ ਦੋਸਤ ਹੁੰਦਾ ਮੁੰਡੇ ਦੇ, ਉਹ ਉਹਨੂੰ ਮੁੰਡੇ ਨੂੰ ਕਹਿੰਦਾ ਵੀ ਤੂੰ ਬੇਫਿਕਰ ਹੋ ਕੇ ਤੇ ਹੁਣ ਆਪਦੇ ਘਰੇ ਚਲੇ ਜਾ, ਵੀ ਹੁਣ ਤੈਨੂੰ ਕੋਈ ਖਤਰਾ ਨਹੀਂ ਹੈਗਾ। ਚਲੋ ਉਹ ਵਾਪਸ ਆਪਦੇ ਪਾਪਾ ਕੋਲੇ ਆ ਜਾਂਦਾ ਮੁੰਡਾ। ਤੇ ਹੁਣ ਉਹਦੇ ਪਾਪਾ ਕਹਿੰਦੇ ਨਾ ਵੀ ਹੁਣ ਤੂੰ ਕੀ ਕਰਨਾ ਹੈ, ਵੀ ਥੋੜੇ ਦਿਨ ਵੀ ਅਗਲੇ ਦਿਨ ਕਹਿੰਦਾ ਵੀ ਤੂੰ ਹੁਣ ਜਾ ਕੇ ਨਾ ਆਪਦੇ ਵੀ ਮੇਰੇ ਦੋਸਤ ਦੇ ਨਾਲ ਤੂੰ ਜਾ ਕੇ ਲੜਨਾ ਹੈ, ਉਹਨੂੰ ਬੁਰਾ ਭਲਾ ਕਹਿਣਾ, ਉਹਨੂੰ ਬਦਤਮੀਜ਼ੀ ਕਰਨੀ ਹੈ ਉਹਦੇ ਨਾਲ। ਉਹ ਕਹਿੰਦਾ ਠੀਕ ਹੈ। ਫਿਰ ਉਹ ਮੁੰਡਾ ਜਾਂਦਾ ਹੈ ਆਪਦੇ ਪਾਪਾ ਦੇ ਦੋਸਤ ਕੋਲੇ ਤੇ ਉਹਦੇ ਆਪਦੇ ਚਾਚੇ ਦੇ ਨਾਲ ਨਾ ਬਦਤਮੀਜ਼ੀ ਕਰਦਾ, ਉਹਨੂੰ ਬੁਰਾ ਭਲਾ ਕਹਿੰਦਾ, ਉਹਦੇ ਨਾਲ ਲੜਦਾ ਵੀ ਹੈ, ਬਹੁਤ ਕੁਝ ਕਹਿੰਦਾ ਹੈ। ਤੇ ਉਹ ਜਿਹੜਾ ਉਹਦੇ ਪਾਪਾ ਦਾ ਦੋਸਤ ਹੁੰਦਾ ਨਾ, ਉਹ ਮੁੰਡੇ ਨੂੰ ਕਹਿੰਦਾ ਹੈ, ਕਹਿੰਦਾ ਵੀ ਤੂੰ ਨਾ ਵੀ ਕੋਈ, ਕਹਿੰਦਾ ਵੀ ਤੂੰ ਆਪਦੇ ਪਿਓ ਨੂੰ ਜਾ ਕੇ ਮੇਰਾ ਸੁਨੇਹਾ ਲਾ ਦੇ, ਕਹਿੰਦਾ ਵੀ ਅਸੀਂ ਬਾਗ ਲਾਉਣ ਵਾਲੇ ਆ, ਉਜਾੜਨ ਵਾਲੇ ਨਹੀਂ, ਵੀ ਜਿਹੜਾ ਰਾਜ ਕਹਿੰਦਾ ਵੀ ਤੇਰਾ ਨਾ ਮੈਂ ਦਫਨ ਕਰ ਚੁੱਕਿਆ, ਕਹਿੰਦਾ ਭਾਵੇਂ ਤੂੰ ਮੇਰੇ ਨਾਲ ਲੜ ਲਾ, ਮਰ ਲਾ, ਜੋ ਮਰਜ਼ੀ ਕਰ ਲਾ, ਵੀ ਇਹ ਰਾਜ ਹੁਣ ਬਾਹਰ ਨਹੀਂ ਆਉਂਦਾਗਾ। ਤੇ ਉਹ ਮੁੰਡਾ ਫਿਰ ਆਪਦੇ ਪਿਓ ਕੋਲੇ ਵਾਪਸ ਜਾਂਦਾ ਹੈ, ਆਪਦੇ ਪਾਪਾ ਨੂੰ ਕਹਿੰਦਾ ਹੈ ਵੀ ਪਾਪਾ, ਮੈਨੂੰ ਤਾਂ ਚਾਚਾ ਜੀ ਨੇ ਇਹ ਗੱਲ ਕਹੀ ਹੈ ਵੀ ਮੈਂ ਬਾਗ ਲਾਉਣ ਵਾਲਿਆਂ ਚੋਂ ਆ, ਵੀ ਜਿਹੜੇ ਬਾਗ ਲਾ ਤੇ ਨਾ ਉਹਨਾਂ ਨੂੰ ਫਿਰ ਅਸੀਂ ਉਜਾੜਦੇ ਨਹੀਂ। ਤੇ ਫਿਰ ਉਹਦਾ ਪਿਓ ਉਹਨੂੰ ਸਮਝਾਉਂਦਾ ਹੈ, ਕਹਿੰਦਾ ਵੀ ਦੋਸਤੀ ਹੈ ਨਾ ਜਿਹੜੀ, ਉਹ ਇਸ ਤਰ੍ਹਾਂ ਦੀ ਹੁੰਦੀ ਹੈ, ਤੇ ਦੇਖ ਤੂੰ ਆਪਦੇ ਦੋਸਤਾਂ ਨੂੰ ਪਰਖ ਲਿਆ, ਕਹਿੰਦਾ ਵੀ ਉਹ ਮੇਰਾ ਇੰਨਾ ਖਾਸ ਯਾਰ ਹੈ ਵੀ ਤੂੰ ਉਹਦੇ ਨਾਲ ਇੰਨੀ ਬਦਤਮੀਜ਼ੀ ਵੀ ਕੀਤੀ ਹੈ ਹਨਾ, ਪਰ ਉਹਨੂੰ ਫੇਰ ਵੀ ਉਹਨੇ ਸਿਰਫ ਕਹਿੰਦਾ ਉਹ ਮੇਰੀ ਯਾਰੀ ਨਿਭਾਈ ਹੈ, ਉਹਨੇ ਤੇਰੇ ਨਾਲ ਉਹਦਾ ਕੋਈ ਰਿਸ਼ਤਾ ਨਹੀਂ, ਕਹਿੰਦਾ ਮੇਰੀ ਯਾਰੀ ਨਿਭਾਈ ਹੈ ਤੇ ਉਹਨੇ ਇਹ ਜਿਹੜਾ ਰਾਜ਼ ਹੈ ਨਾ, ਕਹਿੰਦਾ ਉਹ ਆਪਦੇ ਨਾਲ ਹੀ ਲੈ ਕੇ ਜਾਊਗਾ। ਸੋ ਦੋਸਤੋ, ਇਸੇ ਤਰ੍ਹਾਂ ਕਹਿੰਦੇ ਨੇ ਵੀ ਜਿਹੜੇ ਦੋਸਤ ਨੇ ਉਹ ਕਿਸਮਤ ਨਾਲ ਮਿਲਦੇ ਨੇ ਤੇ ਦੋਸਤਾਂ ਦੀ ਪਰਖ ਵੀ ਬੜੀ ਔਖੀ ਹੁੰਦੀ ਹੈ। ਤੇ ਚਲੋ, ਜੇ ਵੀਡੀਓ ਵਧੀਆ ਲੱਗੀ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।